ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬੀ ਫਿਲਮ ਸਟੂਡੀਓਜ਼ YouTube channel ਦੇ ਵਿੱਚ। ਜਿੱਦਾਂ ਕਿ ਦੋਸਤੋ, ਤੁਸੀਂ ਵੀਡੀਓ ਦੇ ਟਾਈਟਲ ਦੇ ਵਿੱਚ ਦੇਖ ਹੀ ਲਿਆ ਹੋਣਾ ਹੈ ਕਿ Anganwadi Bharti ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਕੁ ਨਵੀਆਂ ਸ਼ਰਤਾਂ ਐਡ ਕੀਤੀਆਂ ਗਈਆਂ, ਕੁਝ ਕੁ ਨਵੇਂ updates ਆਏ ਹੋਏ ਹਨ। ਤੇ ਦੋਸਤੋ, ਜਿੱਦਾਂ ਕਿ ਪਿਛਲੀ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਬਹੁਤ ਲੋਕਾਂ ਨੇ ਕਿਹਾ ਸੀ ਵੀ ਬੇਵਕੂਫ ਬਣਾ ਰਹੇ ਆ, ਦੋ ਹਜ਼ਾਰ ਤੇਈ ਦਾ ਨੋਟੀਫਿਕੇਸ਼ਨ ਦਿਖਾ ਰਹੇ ਆ। ਦੋਸਤੋ, ਦੋ ਹਜ਼ਾਰ ਤੇਈ ਦਾ ਨੋਟੀਫਿਕੇਸ਼ਨ ਆਪਾਂ ਜਸਟ ਤੁਹਾਨੂੰ ਇੱਕ ਜਾਣਕਾਰੀ ਦੇਣ ਵਾਸਤੇ ਦਿਖਾਇਆ ਸੀਗਾ ਵੀ ਇਹ ਇਹ ਜਾਣਕਾਰੀਆਂ ਨੇ ਤੇ ਵੀ ਤੁਸੀਂ ਰੈਡੀ ਰਹੋ। ਤੇ ਜਿੱਦਾਂ ਲੋਕ ਨੈਗੇਟਿਵ ਕਮੈਂਟਸ ਬਹੁਤ ਕਰ ਰਹੇ ਆ ਵੀ ਭਰਤੀ ਨਹੀਂ ਨਿਕਲਣੀ, ਇਹ ਉਹ ਹਨਾ, ਉਹ ਤੁਸੀਂ ਜਦੋਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਨਾ, ਉਦੋਂ ਤੁਸੀਂ ਦੇਖ ਹੀ ਸਕਦੇ ਹੋ। ਤੇ ਸਾਨੂੰ ਕਿਸੇ ਨੂੰ ਬੇਵਕੂਫ ਬਣਾਉਣ ਦਾ ਸਾਡੇ ਦਿਮਾਗ ਦੇ ਵਿੱਚ, ਮਾਈਂਡ ਦੇ ਵਿੱਚ ਕੋਈ ਟੀਚਾ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਬੇਵਕੂਫ ਬਣਾਈਏ ਜਾਂ ਵਿਊ ਲੈਣ ਦੇ ਮਾਰੇ ਹਨਾ ਇਹ ਇਹ ਸਭ ਕੁਝ ਕਰ ਰਹੇ ਹਾਂ। ਦੋਸਤੋ, ਅਸੀਂ ਸਿਰਫ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਕਰਦੇ ਹੁੰਦੇ ਹਾਂ। ਤੇ ਪਲੀਜ਼ ਤੁਸੀਂ, ਚਲੋ ਕੋਈ ਨਾ, ਨੈਗੇਟਿਵ ਕਮੈਂਟ ਵੀ ਆਪਦੀ ਜਗ੍ਹਾ ਤੇ ਸਹੀ ਹੁੰਦੇ ਆ, ਲੋਕਾਂ ਨੂੰ ਡਰ ਹੁੰਦਾ ਹੈਗਾ, ਤੇ ਚਲੋ ਕੋਈ ਗੱਲ ਨਹੀਂ। ਤੇ ਤੁਸੀਂ ਪਲੀਜ਼, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੈ। ਜੇ ਤੁਸੀਂ Anganwadi ਵਰਕਰ ਜਾਂ ਹੈਲਪਰ ਲਈ ਅਪਲਾਈ ਕਰਨੀ ਹੈ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਪਲੀਜ਼ ਲਾਸਟ ਤੱਕ ਸਾਡੇ ਨਾਲ ਬਣੇ ਰਹਿਓ ਤੇ ਪੂਰੀ ਵੀਡੀਓ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਵੇਗੀ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਅੱਜ ਦੇ ਅਪਡੇਟ ਦੇ ਵੱਲ। ਤੇ ਜਿੱਦਾਂ ਕਿ ਵੀਡੀਓ ਦੇ ਵਿੱਚ ਤੁਸੀਂ ਲਿਖਿਆ ਹੋਇਆ ਦੇਖ ਹੀ ਸਕਦੇ ਹੋ ਦੋਸਤੋ ਕਿ Anganwadi ਹੈਲਪਰ ਵਰਕਰ ਦੇ ਭਰਤੀ ਸੰਬੰਧੀ ਕੁਝ ਕੁ ਹਦਾਇਤਾਂ, Anganwadi ਵਰਕਰ, Anganwadi ਹੈਲਪਰ ਦੀ ਅਸਾਮੀ ਸੰਬੰਧੀ ਲੋੜੀਂਦੀ ਸ਼ਰਤਾਂ। ਦੋਸਤੋ, ਜਿਵੇਂ ਕਿ ਇਹਦੇ ਵਿੱਚ ਵਿੱਦਿਅਕ ਯੋਗਤਾ ਦੀਆਂ ਸ਼ਰਤਾਂ ਦੱਸੀਆਂ ਗਈਆਂ ਹਨ, ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ, Anganwadi ਵਰਕਰ ਲਈ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ। ਦੋਸਤੋ, ਜਿੱਦਾਂ ਕਿ ਪਹਿਲਾਂ ਗ੍ਰੈਜੂਏਸ਼ਨ ਮਤਲਬ ਆਪਸ਼ਨਲ ਸੀਗੀ, ਕੰਪਲਸਰੀ ਜੋ ਸੀਗੀ, ਮਤਲਬ ਜ਼ਰੂਰੀ ਸੀ, ਉਹ ਪਲੱਸ ਟੂ ਸੀਗੀ ਵਰਕਰ ਦੇ ਲਈ। ਵਰਕਰ ਦੇ ਲਈ ਪਹਿਲਾਂ ਪਲੱਸ ਟੂ ਜ਼ਰੂਰੀ ਸੀ, ਹੁਣ ਗ੍ਰੈਜੂਏਸ਼ਨ ਕਰ ਦਿੱਤੀ ਆ। ਗ੍ਰੈਜੂਏਸ਼ਨ ਮਤਲਬ ਘੱਟੋ ਘੱਟ ਵਿੱਦਿਅਕ ਯੋਗਤਾ ਜੋ ਗ੍ਰੈਜੂਏਸ਼ਨ ਹੈ ਜਾਂ ਇਸ ਦੇ ਬਰਾਬਰ ਦੀ ਕੋਈ ਡਿਗਰੀ ਹੋਵੇ, ਠੀਕ ਹੈ ਜੀ। ਤੇ ਦਸਵੀਂ ਪੱਧਰ ਦੇ ਵਿੱਚ ਪੰਜਾਬੀ ਦਾ ਵਿਸ਼ਾ, ਇਹ ਤਾਂ ਪਹਿਲਾਂ ਵੀ ਜ਼ਰੂਰੀ ਸੀ, ਹੁਣ ਵੀ ਜ਼ਰੂਰੀ ਆ, ਠੀਕ ਹੈ ਜੀ ਦੋਸਤੋ। ਤੇ ਤੁਸੀਂ ਸਮਝ ਗਏ ਹੋਵੋਗੇ ਵੀ ਪਹਿਲਾਂ ਮਤਲਬ ਗ੍ਰੈਜੂਏਸ਼ਨ ਜ਼ਰੂਰੀ ਨਹੀਂ ਸੀ, ਆਪਸ਼ਨਲ ਸੀਗੀ, ਵੀ ਹਾਂ ਜੇ ਪਾਸ ਕੀਤੀ ਹੋਈ ਹੈ ਆਪਣੀ ਤਾਂ ਉਹਦੇ ਨੰਬਰ ਅਲੱਗ ਤੋਂ ਜੁੜਨੇ ਸੀ। ਤਾਂ ਹੁਣ ਜੋ ਕ੍ਰਾਈਟੀਰੀਆ ਸਾਰਾ ਹੀ ਚੇਂਜ ਕਰ ਦਿੱਤਾ ਇਹਨਾਂ ਨੇ। ਇਹਨਾਂ ਨੇ Anganwadi ਵਰਕਰ ਦੇ ਲਈ ਗ੍ਰੈਜੂਏਸ਼ਨ ਜ਼ਰੂਰੀ ਕਰ ਦਿੱਤੀ ਆ ਘੱਟੋ ਘੱਟ, ਮਤਲਬ ਹੁਣ ਪਲੱਸ ਟੂ ਵਾਲੇ Anganwadi ਵਰਕਰ ਲਈ ਨਹੀਂ ਅਪਲਾਈ ਕਰ ਸਕਦੇ, ਹੁਣ ਗ੍ਰੈਜੂਏਸ਼ਨ ਜ਼ਰੂਰੀ ਕਰ ਦਿੱਤੀ ਗਈ ਹੈ। ਤੇ ਦਸਵੀਂ ਦੇ ਵਿੱਚ ਪੰਜਾਬੀ ਦਾ ਵਿਸ਼ਾ ਹੈ ਤਾਂ ਜ਼ਰੂਰੀ ਹੋਣਾ ਹੁੰਦਾ ਹੀ ਆ, ਪਹਿਲਾਂ ਵੀ ਜ਼ਰੂਰੀ ਸੀ, ਹੁਣ ਵੀ ਜ਼ਰੂਰੀ ਆ। ਚਲੋ ਦੋਸਤੋ, ਹੁਣ ਅੱਗੇ ਆਪਾਂ ਗੱਲ ਕਰਦੇ ਹਾਂ Anganwadi ਹੈਲਪਰ ਦੇ ਲਈ ਕਿਹੜੀ ਕੁਆਲੀਫਿਕੇਸ਼ਨ ਜ਼ਰੂਰੀ ਕਰ ਦਿੱਤੀ ਇਹਨਾਂ ਨੇ, ਕੀ ਕੀ ਚੇਂਜਸ ਕੀਤੇ ਆ। ਤੇ ਦੋਸਤੋ, Anganwadi ਹੈਲਪਰ ਦੇ ਲਈ ਘੱਟੋ ਘੱਟ ਪਲੱਸ ਟੂ ਕਰ ਦਿੱਤੀ ਗਈ ਹੈ।
ਪਲੱਸ ਟੂ ਮਤਲਬ ਪਹਿਲਾਂ ਦਸਵੀਂ ਸੀਗੀ ਘੱਟੋ ਘੱਟ, ਤੇ ਹੁਣ ਇਹਨਾਂ ਨੇ ਵਧਾ ਦਿੱਤੀ ਆ, ਪਲੱਸ ਟੂ ਕਰ ਦਿੱਤੀ ਆ। ਪਹਿਲਾਂ ਦਸਵੀਂ ਮੈਟ੍ਰਿਕ ਬੇਸ ਤੇ ਭਰਤੀ ਹੁੰਦੀ ਸੀਗੀ ਹੈਲਪਰ ਦੀ, ਹੁਣ ਪਲੱਸ ਟੂ ਬੇਸ ਤੇ ਹੋਣ ਲੱਗ ਗਈ ਸੀ ਤੇ ਪਲੱਸ ਟੂ ਜ਼ਰੂਰੀ ਕਰ ਦਿੱਤੀ ਹੈ। ਤੇ ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ, ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਵੀ ਜ਼ਰੂਰੀ ਸੀ, ਹੁਣ ਵੀ ਜ਼ਰੂਰੀ ਆ। ਤੇ ਦੋਸਤੋ, ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ ਤਾਂ ਜ਼ਰੂਰੀ ਹੈਗਾ ਹੀ ਆ ਤੇ ਪਲੱਸ ਟੂ ਜ਼ਰੂਰੀ ਆ ਦੋਸਤੋ। ਜਿਵੇਂ ਹੁਣ ਦਸਵੀਂ, ਇਕੱਲੀ ਦਸਵੀਂ ਕੀਤੀ ਹੋਵੇ ਜਿਨ੍ਹਾਂ ਦੀ, ਉਹ ਹੈਲਪਰ ਦੇ ਲਈ ਨਹੀਂ ਅਪਲਾਈ ਕਰ ਸਕਦੇ, ਪਲੱਸ ਟੂ ਵਾਲੇ ਹੀ ਅਪਲਾਈ ਕਰ ਸਕਦੇ ਆ ਜਿਨ੍ਹਾਂ ਦੀ ਪਲੱਸ ਟੂ ਕੀਤੀ ਹੋਈ ਹੈ। ਦੋਸਤੋ, ਵੀਡੀਓ ਦੇ ਵਿੱਚ ਆਪਾਂ ਹੁਣ ਅੱਗੇ ਗੱਲ ਕਰਾਂਗੇ ਉਮਰ ਸੰਬੰਧੀ ਸ਼ਰਤਾਂ ਦੇ ਬਾਰੇ। ਦੋਸਤੋ, Anganwadi ਵਰਕਰ ਦੀ ਭਰਤੀ ਲਈ ਘੱਟੋ ਘੱਟ ਉਮਰ ਇੱਕੀ ਸਾਲ, ਪਹਿਲਾਂ ਜਿਵੇਂ ਅਠਾਰਾਂ ਸਾਲ ਤੋਂ ਸੀ ਪੈਂਤੀ ਸਾਲ ਤੱਕ, ਤੇ ਹੁਣ ਦੋਸਤੋ ਇੱਕੀ ਸਾਲ ਤੋਂ ਸ਼ੁਰੂ ਹੋ ਗਈ ਆ। ਘੱਟੋ ਘੱਟ ਮਤਲਬ ਇੱਕੀ ਸਾਲ ਉਮਰ ਚਾਹੀਦੀ ਆ ਤੇ ਸੈਂਤੀ ਸਾਲ, ਦੋ ਸਾਲ ਮਤਲਬ ਵਧਾ ਤੇ, ਜਿਹੜੇ ਚਲੋ ਇਧਰੋਂ ਘਟਾਏ ਆ ਉਹ ਵਧਾ ਵੀ ਦਿੱਤੇ, ਤੇ ਇੱਕੀ ਸਾਲ ਤੋਂ ਸੈਂਤੀ ਸਾਲ ਦੀ ਉਮਰ ਤੱਕ ਵਰਕਰ ਦੇ ਲਈ ਆਪਾਂ ਅਪਲਾਈ ਕਰ ਸਕਦੇ ਹਾਂ। ਤੇ Anganwadi ਹੈਲਪਰ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਤੋਂ ਸੈਂਤੀ ਸਾਲ। ਠੀਕ ਹੈ ਜੀ ਦੋਸਤੋ, ਜਿਵੇਂ ਜਨਰਲ ਕੈਟੇਗਰੀ ਵਾਸਤੇ ਆਪਾਂ ਨੂੰ ਉਮਰ ਸੀਮਾ ਜੋ ਹੈ ਉਹ ਵਰਕਰ ਦੇ ਲਈ ਇੱਕੀ ਤੋਂ ਸੈਂਤੀ ਤੇ ਹੈਲਪਰ ਦੇ ਲਈ ਅਠਾਰਾਂ ਤੋਂ ਸੈਂਤੀ ਜਨਰਲ ਕੈਟੇਗਰੀ ਵਾਲੇ ਵਾਸਤੇ। ਤੇ ਦੋਸਤੋ, ਗੱਲ ਕਰਦੇ ਹਾਂ ਆਪਾਂ ਐਸਸੀ ਤੇ ਬੀਸੀ ਜਾਤੀਆਂ ਬਾਰੇ। ਐਸਸੀ ਤੇ ਬੀਸੀ ਕਾਸਟ ਵਾਲੇ ਉਮੀਦਵਾਰ, ਉਹਨਾਂ ਦੀ ਉਮਰ ਮਤਲਬ ਘੱਟੋ ਘੱਟ ਵਰਕਰ ਲਈ ਇੱਕੀ ਸਾਲ ਤੇ ਹੈਲਪਰ ਲਈ ਅਠਾਰਾਂ ਸਾਲ ਘੱਟੋ ਘੱਟ, ਤੇ ਉਮਰ ਦੀ ਹੱਦ ਹੋਵੇਗੀ ਬਿਆਲੀ ਸਾਲ। ਐਸਸੀ ਤੇ ਬੀਸੀ ਕਾਸਟ ਵਾਲਿਆਂ ਲਈ ਬਿਆਲੀ ਸਾਲ ਦੀ ਉਮਰ ਵਧਾ ਦਿੱਤੀ ਗਈ ਹੈ, ਮਤਲਬ ਪਹਿਲਾਂ ਚਾਲੀ ਸਾਲ ਤੱਕ ਸੀ, ਹੁਣ ਬਿਆਲੀ ਸਾਲ ਹੋ ਗਈ ਆ। ਤੇ ਉੱਦਾਂ ਹੀ ਦੋਸਤੋ ਆਪਾਂ ਦਿਵਿਆਂਗਜਨ ਬਾਰੇ ਗੱਲ ਕਰਦੇ ਹਾਂ, ਜਿਵੇਂ ਹੈਂਡੀਕੈਪਡ ਹੋ ਗਏ, ਡਿਸੇਬਲਡ ਪਰਸਨ ਹੋ ਗਏ, ਉਹਨਾਂ ਲਈ ਉਮਰ ਸੰਤਾਲੀ ਸਾਲ, ਪਹਿਲਾਂ ਪੰਤਾਲੀ ਸਾਲ ਸੀਗੀ ਹੱਦ ਉਮਰ ਤੇ ਹੁਣ ਸੰਤਾਲੀ ਸਾਲ, ਮਤਲਬ ਮਿਨੀਮਮ ਜਿਹੜੀ ਹੈਗੀ ਆ ਉਹ ਤਾਂ ਉੱਦਾਂ ਹੀ ਰਹੇਗੀ, ਵਰਕਰ ਲਈ ਇੱਕੀ ਸਾਲ ਤੇ Anganwadi ਹੈਲਪਰ ਲਈ ਅਠਾਰਾਂ ਸਾਲ ਘੱਟੋ ਘੱਟ, ਤੇ ਵੱਧ ਤੋਂ ਵੱਧ ਮਤਲਬ ਹੱਦ ਜੋ ਹੈ ਉਹ ਸੰਤਾਲੀ ਸਾਲ ਹੈਂਡੀਕੈਪਡਸ ਲਈ ਹੈ। ਮੈਂ ਦੁਬਾਰੇ ਫੇਰ ਇੱਕ ਵਾਰੀ ਦੱਸ ਦਿੰਦਾ ਦੋਸਤੋ ਵੀ ਜਨਰਲ ਕੈਟੇਗਰੀ ਵਾਲੇ ਜੋ ਹਨ ਉਹ ਵਰਕਰ ਦੀ ਭਰਤੀ ਲਈ ਘੱਟੋ ਘੱਟ ਇੱਕੀ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ, ਤੇ Anganwadi ਹੈਲਪਰ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ, ਵੱਧ ਤੋਂ ਵੱਧ ਸੈਂਤੀ ਸਾਲ। ਤੇ ਐਸਸੀ ਬੀਸੀ ਕੈਟੇਗਰੀਆਂ ਲਈ ਦੋਸਤੋ ਘੱਟ ਤੋਂ ਘੱਟ ਉਮਰ ਹੈਲਪਰ ਦੇ ਲਈ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਬਿਆਲੀ ਸਾਲ, ਤੇ Anganwadi ਵਰਕਰ ਦੇ ਲਈ ਘੱਟ ਤੋਂ ਘੱਟ ਉਮਰ ਇੱਕੀ ਸਾਲ ਤੇ ਵੱਧ ਤੋਂ ਵੱਧ ਬਿਆਲੀ ਸਾਲ, ਮਤਲਬ ਹੱਦ ਬਿਆਲੀ ਸਾਲ ਹੋ ਗਈ ਹੈ ਐਸਸੀ ਬੀਸੀ ਕਾਸਟ ਲਈ। ਤੇ ਉੱਦਾਂ ਹੀ ਹੈਂਡੀਕੈਪਡਸ ਲਈ ਦੋਸਤੋ ਉਮਰ ਹੱਦ ਸੰਤਾਲੀ ਸਾਲ ਆ ਤੇ ਘੱਟੋ ਘੱਟ ਉਮਰ ਇੱਕੀ ਸਾਲ ਵਰਕਰ ਦੇ ਲਈ, ਅਠਾਰਾਂ ਸਾਲ ਹੈਲਪਰ ਦੇ ਲਈ ਹੈ।
ਤੇ ਦੋਸਤੋ, ਜੋ ਦਿਵਿਆਂਗਜਨ ਯਾਨੀ ਕਿ ਹੈਂਡੀਕੈਪਡ ਨੇ, ਉਹਨਾਂ ਨੂੰ ਸਰਕਾਰ ਵੱਲੋਂ ਜਾਰੀ ਕੀਤਾ ਹੋਇਆ ਯੂਡੀਆਈਡੀ ਕਾਰਡ ਜ਼ਰੂਰ ਪੇਸ਼ ਕਰਨਾ ਹੋਵੇਗਾ, ਪੇਸ਼ ਕਰਨਾ ਜ਼ਰੂਰੀ ਹੈ ਦੋਸਤੋ। ਜਿੱਦਾਂ ਕਿ ਹੈਂਡੀਕੈਪਡ ਪਰਸਨ ਨੇ ਆਪਣੇ, ਉਹਨਾਂ ਨੂੰ ਜੋ ਸਰਕਾਰ ਵੱਲੋਂ ਇੱਕ ਕਾਰਡ ਬਣਾ ਕੇ ਦਿੱਤਾ ਜਾਂਦਾ ਹੈ, ਜਿਸ ਨੂੰ ਯੂਡੀਆਈਡੀ ਕਾਰਡ ਕਿਹਾ ਜਾਂਦਾ ਹੈ, ਉਹ ਪੇਸ਼ ਕਰਨਾ ਜ਼ਰੂਰੀ ਹੋਵੇਗਾ। ਤੇ ਦੋਸਤੋ, ਇਹਦੇ ਵਿੱਚ ਵਿਧਵਾ ਅਤੇ ਤਲਾਕਸ਼ੁਦਾ, ਵਿਧਵਾ ਜਾਂ ਫਿਰ ਤਲਾਕਸ਼ੁਦਾ ਲਈ ਉਮਰ ਹੱਦ ਸੰਤਾਲੀ ਸਾਲ, ਉਹਨਾਂ ਲਈ ਵੀ ਸੰਤਾਲੀ ਸਾਲ ਦੀ ਉਮਰ ਸੀਮਾ ਰਹੂਗੀ। ਤੇ ਘੱਟੋ ਘੱਟ ਤਾਂ ਤੁਹਾਨੂੰ ਪਤਾ ਹੀ ਹੈ ਇੱਕੀ ਸਾਲ ਤੇ ਅਠਾਰਾਂ ਸਾਲ। ਇੱਕੀ ਸਾਲ ਹੈਗੀ ਵਰਕਰ ਲਈ ਘੱਟੋ ਘੱਟ, ਹੈਲਪਰ ਲਈ ਹੈਗੀ ਅਠਾਰਾਂ ਸਾਲ। ਤੇ ਵਿਧਵਾ ਅਤੇ ਤਲਾਕਸ਼ੁਦਾ ਲਈ ਉਮਰ ਹੱਦ ਹੈਗੀ ਹੈ ਸੰਤਾਲੀ ਸਾਲ। ਉਮਰ ਸੰਬੰਧੀ ਸ਼ਰਤਾਂ ਇਸ਼ਤਿਹਾਰ ਜਾਰੀ ਕਰਨ ਵਾਲੇ ਮਹੀਨੇ ਦੀ ਪਹਿਲੀ ਮਿਤੀ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਮਤਲਬ ਜਦੋਂ ਇਸ਼ਤਿਹਾਰ ਜਾਰੀ ਹੋਊਗਾ, ਹਜੇ ਇਸ਼ਤਿਹਾਰ ਜਾਰੀ ਹੋਇਆ ਨਹੀਂ ਬਟ ਹੋ ਜਾਣਾ ਹੈ। ਇਹਦੇ ਵਿੱਚ ਜਦੋਂ ਮਤਲਬ ਜਾਰੀ ਹੋਊਗਾ, ਉਹਦੀ ਉਹ ਉਸ ਮਹੀਨੇ ਦੀ ਪਹਿਲੀ ਤਰੀਕ ਤੱਕ ਮਤਲਬ ਇਹ ਉਮਰ ਸੀਮਾ ਪੂਰੀਆਂ ਹੋਣੀਆਂ ਚਾਹੀਦੀਆਂ। ਤੇ ਅੱਗੇ ਆਪਾਂ ਗੱਲ ਕਰਾਂਗੇ ਦੋਸਤੋ ਰਿਹਾਇਸ਼ ਸੰਬੰਧੀ ਸ਼ਰਤਾਂ ਬਾਰੇ। ਦੋਸਤੋ, ਜਿਹੜੇ ਇਲਾਕੇ ਦੇ ਵਿੱਚ ਆਪਾਂ ਅਪਲਾਈ ਕਰ ਰਹੇ ਹਾਂ, ਆਪਾਂ ਉੱਥੋਂ ਦੇ ਹੀ ਵਸਨੀਕ ਹੋਣੇ ਚਾਹੀਦੇ ਹਾਂ। ਜਿੱਦਾਂ ਕਿ ਹੋਰ ਕਿਸੇ ਪਿੰਡ ਦੇ ਵਿੱਚ ਜਾਂ ਹੋਰ ਕਿਸੇ ਵਾਰਡ ਦੇ ਵਿੱਚ ਆਪਾਂ ਅਪਲਾਈ ਨਹੀਂ ਕਰ ਸਕਦੇ। ਤੇ ਦੋਸਤੋ, ਇਹਦੇ ਵਿੱਚ ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਦਸਤਾਵੇਜ਼। ਹਾਂਜੀ ਦੋਸਤੋ, ਇਹ ਬਹੁਤ ਜ਼ਰੂਰੀ ਆ। ਜਿੱਦਾਂ ਕਿ ਰਿਹਾਇਸ਼ ਸੰਬੰਧੀ ਸਰਟੀਫਿਕੇਟ, ਮਤਲਬ ਕਿ ਡੋਮਿਸਾਈਲ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ, ਇਹ ਆਪਣਾ ਤਾਜ਼ਾ ਬਣਿਆ ਹੋਣਾ ਚਾਹੀਦਾ। ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ ਦੋ ਸਾਲ ਪੁਰਾਣਾ, ਇੱਕ ਸਾਲ ਪੁਰਾਣਾ, ਉੱਦਾਂ ਨਹੀਂ ਦੋਸਤੋ, ਇਹ ਨਵਾਂ ਜਾਰੀ ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਵਾ, ਨਵਾਂ ਜਿਹੜਾ ਹੁੰਦਾ ਗਾ ਰੈਜ਼ੀਡੈਂਸ ਸਰਟੀਫਿਕੇਟ, ਉਹੀ ਆਪਾਂ ਨੂੰ ਇਹਦੇ ਵਿੱਚ ਲੱਗੇਗਾ। ਤੇ ਵੋਟਰ ਸ਼ਨਾਖਤੀ ਕਾਰਡ, ਤਾਜ਼ਾ ਵੋਟਰ ਸੂਚੀ। ਹਾਂਜੀ ਦੋਸਤੋ, ਜਿੱਦਾਂ ਕਿ ਹੁਣ ਜੇ ਆਪਾਂ ਹੁਣ ਹੁਣ ਬਣਾਉਂਦੇ ਆ ਵੋਟਰ ਕਾਰਡ, ਉਹ ਨਹੀਂ ਚੱਲੇਗਾ ਆਪਣਾ। ਮਤਲਬ ਤਾਜ਼ਾ ਵੋਟਰ ਸੂਚੀ, ਹਾਂਜੀ, ਤਾਜ਼ਾ ਵੋਟਰ ਸੂਚੀ ਦੇ ਵਿੱਚ ਦਰਜ ਹੋਵੇ ਆਪਣਾ ਨਾਮ, ਮਤਲਬ ਵੀ ਜਿਹੜੀਆਂ ਪਿੱਛੇ ਵੋਟਾਂ ਪੈ ਕੇ ਹਟੀਆਂ ਆਪਣੀਆਂ, ਉਹ ਵੋਟ ਆਪਾਂ ਪਾਈ ਹੋਵੇ, ਮਤਲਬ ਕਿ ਇੱਕ ਸਾਲ ਪੁਰਾਣਾ, ਇੱਕ ਜਾਂ ਇੱਕ ਸਾਲ, ਹਾਂ ਹਾਂਜੀ, ਇੱਕ ਇੱਕ ਡੇਢ ਸਾਲ ਪੁਰਾਣਾ ਹੋਵੇ ਆਪਣਾ। ਹਾਂ, ਜੇ ਉਦੋਂ ਜ਼ਿਆਦਾ ਪੁਰਾਣਾ ਹੈ ਤਾਂ ਉਹ ਉਹ ਤਾਂ ਚੱਲੇਗਾ ਹੀ ਚੱਲੇਗਾ। ਮਤਲਬ ਤਾਜ਼ਾ, ਮਤਲਬ ਇਹਦੇ ਵਿੱਚ ਲੇਟੈਸਟ ਜਿਹੜਾ ਹੁਣ ਮਤਲਬ ਮੌਕੇ ਤੇ ਆਪਾਂ ਬਣਾ ਲੈਂਦੇ ਹਾਂ, ਉਹ ਨਹੀਂ ਚੱਲੇਗਾ। ਤੇ ਇਹਦੇ ਵਿੱਚ ਆਧਾਰ ਕਾਰਡ ਘੱਟੋ ਘੱਟ ਛੇ ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਤੁਹਾਡਾ। ਤੇ ਦੋਸਤੋ, ਰਾਖਵਾਂਕਰਨ ਲੈਣ ਲਈ, ਰਾਖਵਾਂਕਰਨ ਦਾ ਲਾਭ ਲੈਣ ਲਈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਆਪਾਂ ਨੂੰ ਜਾਤੀ ਸਰਟੀਫਿਕੇਟ ਦਿੱਤਾ ਜਾਂਦਾ ਹੈ, ਉਹ ਵੀ ਆਪਣੇ ਕੋਲੇ ਹੋਣਾ ਜ਼ਰੂਰੀ ਹੈ। ਉਹ ਤਾਂ ਚਾਹੇ ਜਿੰਨਾ ਮਰਜ਼ੀ ਪੁਰਾਣਾ ਹੋਵੇ, ਉਹਦਾ ਨਹੀਂ ਕੋਈ ਚੱਕਰ, ਤੇ ਉਹ ਜਿੰਨਾ ਮਰਜ਼ੀ ਵੀ ਪੁਰਾਣਾ ਹੋਵੇ ਆਪਣੇ ਕੋਲੇ। ਹੁਣ ਮੈਂ ਦੁਬਾਰੇ ਫੇਰ ਇੱਕ ਵਾਰੀ ਰਿਪੀਟ ਕਰ ਦਿੰਦਾ ਦੋਸਤੋ ਵੀ ਜਿਹੜੇ ਏਰੀਏ ਦੇ ਵਿੱਚ ਆਪਾਂ ਅਪਲਾਈ ਕਰ ਰਹੇ ਹਾਂ, ਜੇ ਪਿੰਡ ਦੇ ਵਿੱਚ ਆਪਾਂ ਅਪਲਾਈ ਕਰ ਰਹੇ ਹਾਂ ਤਾਂ ਆਪਾਂ ਆਪਦੇ ਪਿੰਡ ਹੀ ਪਿੰਡ ਦੇ ਵਿੱਚ ਹੀ ਕਰ ਸਕਦੇ ਹਾਂ ਜਾਂ ਆਪਾਂ ਆਪਦੇ ਵਾਰਡ ਦੇ ਵਿੱਚ ਹੀ ਕਰ ਸਕਦੇ ਹਾਂ ਅਪਲਾਈ।
ਤੇ ਦੋਸਤੋ, ਇਹਦੇ ਵਿੱਚ ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਦਸਤਾਵੇਜ਼, ਜੋ ਰੈਜ਼ੀਡੈਂਸ ਸਰਟੀਫਿਕੇਟ, ਜਿਹਨੂੰ ਆਪਾਂ ਡੋਮਿਸਾਈਲ ਸਰਟੀਫਿਕੇਟ ਵੀ ਕਹਿ ਦਿੰਦੇ ਆ, ਉਹ ਆਪਾਂ ਨੂੰ ਤਾਜ਼ਾ ਚਾਹੀਦਾ ਹੈ, ਨਵਾਂ ਨਵਾਂ ਹੋਣਾ ਚਾਹੀਦਾ ਆਪਣਾ, ਕਿਉਂਕਿ ਉਹ ਪਿਛਲਾ ਨਹੀਂ ਚੱਲਦਾ। ਤੇ ਵੋਟਰ ਕਾਰਡ ਆਪਣਾ ਇੱਕ ਸਾਲ ਜਾਂ ਉਸ ਤੋਂ ਵੱਧ ਪੁਰਾਣਾ ਹੋਣਾ ਚਾਹੀਦਾ, ਮਤਲਬ ਵੀ ਜੋ ਪਿੱਛੇ ਆਪਾਂ ਵੋਟਾਂ ਲੰਘ ਕੇ ਗਈਆਂ ਸੀਗੀਆਂ ਸਰਪੰਚੀ ਦੀਆਂ, ਉਹਦੇ ਉਹਦੀ ਆਪਾਂ ਵੋਟ ਪਾਈ ਹੋਣੀ ਚਾਹੀਦੀ, ਉਹਦੇ ਵਿੱਚ ਆਪਣਾ ਨਾਮ ਦਰਜ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਧਾਰ ਕਾਰਡ ਛੇ ਮਹੀਨੇ ਤੋਂ ਵੱਧ ਪੁਰਾਣਾ ਹੋਣਾ ਚਾਹੀਦਾ। ਤੇ S S C B C ਲਈ ਜੋ ਜਾਤੀ ਸਰਟੀਫਿਕੇਟ ਹੈ, ਉਹ ਆਪਣਾ ਜ਼ਰੂਰੀ ਆ, ਉਹ ਜਿੰਨਾ ਸਾਲ ਮਰਜ਼ੀ ਪੁਰਾਣਾ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ ਉਹਦਾ। ਤੇ ਦੋਸਤੋ, ਮੈਰਿਡ, ਜਿਨ੍ਹਾਂ ਲੇਡੀਜ਼ ਨੇ ਮੈਰਿਡ ਨੇ ਅਪਲਾਈ ਕਰਨਾ ਹੈ, ਉਹਨਾਂ ਲਈ ਵੀ ਇਸ ਵਾਰ ਸ਼ਰਤਾਂ, ਉਹਨਾਂ ਦੇ ਪਤੀਆਂ ਪਤੀਆਂ ਦੇ ਡਾਕੂਮੈਂਟਸ ਦੇ ਵੀ ਜ਼ਰੂਰੀ ਲੋੜ ਪੈ ਪੈਂਦੀ ਹੈ ਇਸ ਵਾਰ। ਇਸ ਵਾਰ ਉਹਨਾਂ ਦੇ ਹਸਬੈਂਡਸ ਦੇ ਡਾਕੂਮੈਂਟਸ, ਜਿੱਦਾਂ ਕਿ ਰੈਜ਼ੀਡੈਂਸ ਸਰਟੀਫਿਕੇਟ ਉਹਨਾਂ ਦੇ ਹਸਬੈਂਡ ਦਾ ਵੀ ਲੱਗੂਗਾ, ਤੇ ਉਹਨਾਂ ਦੇ ਹਸਬੈਂਡ ਦਾ ਰੈਜ਼ੀਡੈਂਸ ਸਰਟੀਫਿਕੇਟ ਨਵਾਂ ਨਵਾਂ ਬਣਵਾ ਕੇ ਲਾ ਲਾ ਦਿਓ, ਤੇ ਆਧਾਰ ਕਾਰਡ ਉਹਨਾਂ ਦੇ ਹਸਬੈਂਡ ਦਾ ਲੱਗੇਗਾ। ਇਹਦੇ ਵਿੱਚ ਇਸ ਵਾਰ ਜੋ ਰਾਖਵਾਂਕਰਨ ਤੈਅ ਕੀਤਾ ਹੈ ਸਰਕਾਰ ਨੇ, ਉਹ ਵਰਕਰਾਂ ਅਤੇ ਹੈਲਪਰਾਂ ਦੀ ਅਸਾਮੀਆਂ ਲਈ ਰਾਖਵਾਂਕਰਨ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਦੋਸਤੋ। ਵਿਭਾਗ ਵਿੱਚ Anganwadi ਵਰਕਰ ਅਤੇ ਹੈਲਪਰਾਂ ਦੀਆਂ ਖਾਲੀ ਅਸਾਮੀਆਂ ਦੀ ਅਨੁਸੂਚਿਤ ਜਾਤੀ ਦੀਆਂ ਮਹਿਲਾਵਾਂ ਨੂੰ ਪੱਚੀ ਪ੍ਰਤੀਸ਼ਤ, ਐਸਸੀ ਕਾਸਟ ਦੀ ਜਾਤੀਆਂ ਦਾ ਰਾਖਵਾਂਕਰਨ ਜੋ ਹੈ ਪੱਚੀ ਪਰਸੈਂਟ ਹੋਵੇਗਾ, ਅਤੇ ਬੀਸੀ ਪਛੜੀਆਂ ਸ਼੍ਰੇਣੀਆਂ ਯਾਨੀ ਕਿ ਬੀਸੀ ਕੈਟਾਗਰੀ ਦੀਆਂ ਸੰਬੰਧਿਤ ਮਹਿਲਾਵਾਂ ਨੂੰ ਬਾਰਾਂ ਪਰਸੈਂਟ ਰਾਖਵਾਂਕਰਨ ਦਿੱਤਾ ਜਾਵੇਗਾ। ਦੋਸਤੋ, ਐਸਸੀ ਕੈਟਾਗਰੀ ਦੀਆਂ ਮਤਲਬ ਟੋਟਲ ਜਿੰਨੀਆਂ ਵੀ ਪੋਸਟਾਂ ਹੋਣਗੀਆਂ, ਉਹਦੇ ਵਿੱਚ ਪੱਚੀ ਪਰਸੈਂਟ ਐਸਸੀ ਕੈਟਾਗਰੀ ਦੀਆਂ ਹੋਣਗੀਆਂ ਤੇ ਬਾਰਾਂ ਪਰਸੈਂਟ ਜੋ ਸੀਟਾਂ ਹੋਣਗੀਆਂ ਖਾਲੀ, ਉਹ ਹੋਣਗੀਆਂ ਬੀਸੀ ਕੈਟਾਗਰੀ ਦੀਆਂ। ਠੀਕ ਹੈ ਦੋਸਤੋ, ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ ਸਾਰੀ ਗੱਲ। ਤੇ ਦੋਸਤੋ, ਅੱਗੇ ਆਪਾਂ ਗੱਲ ਕਰਾਂਗੇ ਇਸ Anganwadi Bharti ਦੋ ਹਜ਼ਾਰ ਪੱਚੀ ਦੀ ਜ਼ਰੂਰੀ ਅਤੇ ਲਾਸਟ ਅਪਡੇਟ ਦੇ ਬਾਰੇ। ਦੋਸਤੋ, ਇਸ ਵਾਰ ਸਰ ਪੰਜਾਬ ਸਰਕਾਰ ਨੇ ਇਸ ਦੀ ਐਪਲੀਕੇਸ਼ਨ ਫੀਸ ਵੀ ਰੱਖ ਦਿੱਤੀ ਗਈ ਹੈ। ਜਿੱਦਾਂ ਕਿ ਦੋਸਤੋ ਆਪਾਂ ਜਾਣਦੇ ਹੀ ਹਾਂ, ਪਹਿਲਾਂ ਕੋਈ ਫੀਸ ਨਹੀਂ ਹੁੰਦੀ ਸੀ ਇਹਦੀ, ਤੇ ਇਸ ਵਾਰ ਫੀਸ ਦੇ ਕ੍ਰਾਈਟੇਰੀਆ ਵੀ ਰੱਖ ਦਿੱਤੇ ਗਏ ਹਨ, ਜੋ ਕਿ Anganwadi ਵਰਕਰ ਦੀ ਜਨਰਲ ਕੈਟਾਗਰੀ ਦੀ ਫੀਸ ਹੋਵੇਗੀ, ਉਹ ਹੋਵੇਗੀ ਪੰਜ ਸੌ ਰੁਪਇਆ। ਮੈਂ ਸਕਰੀਨ ਤੇ ਦਿਖਾ ਵੀ ਦਿੰਦਾ ਦੋਸਤੋ, ਤੇ ਤੁਸੀਂ ਦੇਖ ਵੀ ਸਕਦੇ ਹੋ। ਜਨਰਲ ਕੈਟਾਗਰੀ ਦੀ ਵਰਕਰ ਦੇ ਲਈ ਪੰਜ ਸੌ ਰੁਪਇਆ ਹੋਵੇਗੀ। ਐਸ ਸੀ ਬੀ ਸੀ ਕੈਟਾਗਰੀ ਅਤੇ ਵਿਧਵਾ, ਤਲਾਕਸ਼ੁਦਾ ਔਰਤਾਂ ਜਾਂ ਹੈਂਡੀਕੈਪਡ ਪਰਸਨਸ ਲਈ ਢਾਈ ਸੌ ਰੁਪਇਆ ਫੀਸ ਹੋਵੇਗੀ ਹੈਲਪਰ ਵਰਕਰ ਦੇ ਲਈ। ਤੇ ਹੈਲਪਰ ਦੀ ਦੋਸਤੋ, ਹੈਲਪਰ ਦੀ ਫੀਸ ਜਨਰਲ ਕੈਟਾਗਰੀ ਲਈ ਤਿੰਨ ਸੌ ਹੈ ਅਤੇ ਐਸ ਸੀ ਬੀ ਸੀ, ਵਿਧਵਾ, ਤਲਾਕਸ਼ੁਦਾ ਤੇ ਹੈਂਡੀਕੈਪਡ ਦਿਵਿਆਂਗਜਨ ਪਰਸਨਸ ਲਈ ਡੇਢ ਸੌ ਰੁਪਏ ਹੋਵੇਗੀ।
ਤੇ ਇਹ ਸੀ ਦੋਸਤੋ ਅੱਜ ਦੀਆਂ ਕੁਝ ਖਾਸ Anganwadi Bharti ਦੋ ਹਜ਼ਾਰ ਪੱਚੀ ਦੀਆਂ ਖਾਸ updates updates ਤੇ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਕਿੱਦਾਂ ਲੱਗੀ ਦੋਸਤੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਕੋਈ ਮੇਰੀ ਭੈਣ ਦਾ ਕੋਈ ਸਵਾਲ ਹੈ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ। ਸਾਡਾ ਕੋਈ ਮਕਸਦ ਤੁਹਾਨੂੰ ਬੇਵਕੂਫ ਬਣਾਉਣਾ ਜਾਂ ਕੋਈ ਮਿਸਗਾਈਡ ਕਰਨਾ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਵਧੀਆ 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 ਤਰੀਕੇ ਨਾਲ ਅਸੀਂ ਗਾਈਡ ਕਰੀਏ, ਤਾਂ ਕਿ ਆਉਣ ਵਾਲੀ ਭਰਤੀ ਦੇ ਵਿੱਚ ਤੁਸੀਂ ਆਪਦੇ ਡਾਕੂਮੈਂਟਸ ਪਹਿਲਾਂ ਬਣਵਾ ਕੇ ਰੱਖ ਲਵੋ, ਸਾਰੇ ਡਾਕੂਮੈਂਟਸ ਪਹਿਲਾਂ ਤਿਆਰ ਕਰਕੇ ਰੱਖ ਲਓ, ਤਾਂ ਕਿ ਤੁਹਾਨੂੰ ਮੌਕੇ ਤੇ ਨਾ ਭੱਜਣਾ ਪਵੇ, ਮੌਕੇ ਤੇ ਭੱਜ ਨੱਠ ਨਾ ਕਰਨੀ ਪਵੇ, ਉਦੋਂ ਫਿਰ ਤੁਸੀਂ ਨਾਲ ਦੀ ਨਾਲ ਅਪਲਾਈ ਕਰਦੇ ਹੋ। ਠੀਕ ਹੈ ਜੀ ਦੋਸਤੋ, ਇਹ ਸੀ ਅੱਜ ਦੀ Anganwadi Bharti ਦੋ ਹਜ਼ਾਰ ਪੱਚੀ ਦੀ ਨਵੀਆਂ ਸ਼ਰਤਾਂ ਅਤੇ ਨਵੇਂ ਨਿਯਮ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।